ہاں جی، ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਅੱਜ ਦੀ ਵੀਡੀਓ ਕਰਦੇ ਆ ਸ਼ੁਰੂ। ਤੇ ਲਓ ਬਾਬੇ, ਜੋੜੀ ਇੱਕ ਹੋਰ ਲਾ ਤੀ। ਇਹ ਜਿਹੜੀ ਆਪਣੀ ਬੜਲੇ ਜਿੱਤੀ ਸੀ ਨਾ, ਉਹਦੀ ਮਾਸੀ ਦੀ, ਮਤਲਬ ਜਿੱਦਾਂ ਮਾਸੀ ਆ ਉਹਦੀ, ਉਹਦੀ ਮਾਸੀ ਆ। ਤੇ ਆਹ Kabutar ਆਪਣਾ, ਇਹਦਾ ਹੀ ਜੋੜਾ ਪਹਿਲਾਂ ਲੱਗਾ ਆਪਣਾ, ਉੱਦਾਂ ਹੀ ਹੁਣ ਲਾ ਤਾ। ਸੇਮ ਟੂ ਸੇਮ ਇੱਕ ਇੱਦਾਂ ਹੀ ਹੋਰ ਲੱਗਾ ਹੋਇਆ ਆਪਣਾ। ਉਹੋ ਹੀ ਜੋੜਾ ਬਣ ਗਿਆ ਜਿਹੜਾ ਬੜਲੇ ਜਿੱਤੀ ਨਾ, ਸੇਮ ਆ ਉਹੋ ਹੀ ਜੋੜਾ ਬਣ ਗਿਆ। ਇਹ ਉਹਦਾ ਪੋਤਾ ਉਹ Kabutar ਦਾ, ਇਹ ਉੱਤੇ ਹੀ ਗਿਆ ਸੇਮ ਟੂ ਸੇਮ, ਬਸ ਅੱਖ ਉਹਦੀ ਕਾਲੀ ਪੀਲੀ। ਤੇ ਕਈ ਵੀਰਾਂ ਦੇ ਕਮੈਂਟ ਆਉਂਦੇ ਸੀ, ਇੱਕ ਦੇ ਹੀ ਆਏ ਸੀ ਨਾ, ਉਹਦਾ ਵੀ ਬਾਈ ਦਾ YouTube ਤੇ ਚੈਨਲ ਆ, ਵੀਡੀਓ ਪਾਉਂਦਾ ਉਹ ਹਨਾ। ਤੇ ਕਹਿੰਦਾ ਬਾਈ ਸਮਝਣ ਵਾਲੇ ਸਮਝ ਗਏ ਹਨਾ। ਬਾਕੀ ਚਲੋ ਮੈਂ ਜਵਾਬ ਨਹੀਂ ਦੇਣਾ ਕਿਸੇ ਦਾ ਵੀ, ਕਿਸੇ ਦੀ ਇੱਛਾ। ਬਾਈ ਮੈਂ ਉਹ 'ਚ ਇਹ ਦੱਸਿਆ ਸੀਗਾ ਵੀ ਜੋੜੀਆਂ ਕਿੱਦਾਂ ਲੱਗਦੀਆਂ, ਸਾਰਾ ਕੁਝ ਤਾਂ ਸਹੀ ਮਾਇਨੇ 'ਚ ਦੱਸਿਆ ਹੋਇਆ ਹਨਾ, ਵੀ Kabutar ਉੱਚਾ ਉੱਡਦਾ ਜਾਂ ਕਬੂਤਰੀ ਨੀਵੀਂ ਉੱਡਦੀ, ਇੱਦਾਂ ਜੋੜਾ ਲਾ ਦਿਓ, ਹੋਰ ਉਹਦੇ 'ਚ ਆਪਾਂ ਕੀ ਕੱਢਣਾ ਤੇ ਕੀ ਪਾਉਣਾ ਹਨਾ। ਬਾਕੀ ਕੋਈ ਚੱਕਰ ਨਹੀਂ ਬਾਬਿਓ। ਤੇ ਜਿਨ੍ਹਾਂ ਵੀਰਾਂ ਨੂੰ ਵੀਡੀਓ ਵਧੀਆ ਲੱਗਦੀ ਆ ਹਨਾ, ਉਹ ਆਪੇ ਹੀ ਸਮਝ ਜਾਂਦੇ ਆ ਤੇ ਆਪੇ ਹੀ ਕਮੈਂਟ ਕਰ ਦਿੰਦੇ ਆ ਵਧੀਆ ਹਨਾ। ਤੇ ਜਿਨ੍ਹਾਂ ਨੂੰ ਨਹੀਂ ਸਮਝ ਲੱਗਦੀ ਬਾਈ, ਉਹ ਉੱਦਾਂ ਪੁੱਛ ਲਿਆ ਕਰੋ, ਕੋਈ ਚੱਕਰ ਨਹੀਂ। ਮੈਨੂੰ ਕਮੈਂਟ ਕਰੋ ਤੁਸੀਂ, ਇੱਦਾਂ ਮਾੜਾ ਕਰੋ, ਚੰਗਾ ਕਰੋ, ਮੈਨੂੰ ਇੱਦਾਂ ਦਾ ਕੋਈ ਨਹੀਂ ਹੈਗਾ ਹਨਾ। ਤੇ ਬਾਕੀ ਮੈਂ ਕੱਟਣ ਨੂੰ ਕੱਟ ਵੀ ਸਕਦਾ ਸੀ, ਪਰ ਨਹੀਂ, ਜਿਹੜਾ ਕਮੈਂਟ ਹੈਗਾ ਤੁਹਾਡਾ, ਚਲੋ ਕੋਈ ਗੱਲ ਨਹੀਂ, ਚੱਲਣ ਦਿਓ ਕੰਮ ਨੂੰ ਹਨਾ। ਤੁਹਾਨੂੰ ਵੀ ਪਤਾ ਲੱਗੂਗਾ ਵੀ ਚਲੋ ਆਪਾਂ ਇਹ ਗੱਲ ਕਿਹਾ ਸੀਗਾ ਤੇ ਜਾਂ ਆਪਾਂ ਚੀਜ਼ ਦੱਸੀ ਸੀ ਜਾਂ ਨਹੀਂ ਦੱਸੀ ਸੀ ਜਾਂ ਕਿੱਦਾਂ ਸੀ ਹਨਾ। ਉਹ ਵੀਡੀਓ ਨੂੰ ਦੁਬਾਰਾ ਦੇਖਿਓ, ਜਿਹਨੇ ਵੀ ਬਾਈ ਨੇ ਉਹ ਕਮੈਂਟ ਕੀਤਾ ਸੀ ਤਾਂ ਬਾਈ ਤਰੀਕੇ ਨਾਲ ਦੇਖਿਆ ਕਰੋ। ਹੋਰ ਵਲੌਗ ਆ, ਮੈਂ ਕਿਹੜਾ ਵੀ ਨੁਕਤੇ ਦੀ ਹਨਾ ਆਪਾਂ ਬਣਾਉਂਦੇ ਆ ਵੀ ਨੁਕਤਾ ਲੱਗੇ ਬਣਾਉਣ ਜਾਂ ਕੁਛ ਵੀ, ਤੇ ਆਪਾਂ ਤਾਂ ਸਿਰਫ ਇੱਕ ਵਲੌਗ ਦੇ ਵਿੱਚ ਕੁਛ ਦੱਸ ਦਈਦਾ ਮਾੜਾ ਮੋਟਾ ਹਨਾ, ਵੀ ਜਿੰਨੇ ਜੋਗੇ ਵੀ ਹੈਗੇ ਆ ਓਨਾ ਦੱਸੀ ਦਾ। ਤੇ ਇੱਕ ਜੋੜਾ ਆਹ ਲਾਇਆ ਬਾਬੋ, ਆਹ ਕਬੂਤਰੀ ਆਪਣੀ ਜਿਹੜੀ ਬੜਲੇ ਜਿੱਤੀ ਸੀ ਉਹਦੀ ਮਾਂ ਆ, ਤੇ ਆਹ ਉਹਦਾ ਪਿਓ ਆ। ਸੇਮ ਉਹਦੇ ਵਰਗੀ ਹੋਈ ਆ ਉਹਦੀ ਮਾਂ ਵੀ। ਮੌਸਮ ਬਾਬਿਓ ਫੇਰ ਮੀਂਹ ਵਾਲਾ ਹੀ ਬਣਿਆ ਤੇ ਆਹ ਨਟ ਜਿਹਾ ਮੈਨੂੰ ਲੱਗਦਾ ਖੁੱਲ੍ਹ ਕੇ ਡਿੱਗ ਗਿਆ, ਛਤਰੀ ਦਾ ਛਤਰੀ ਟੇਢੀ ਹੋ ਗਈ। ਆਹ ਪਿਆ ਨਟ ਥੱਲੇ। ਤੇ ਇੱਕ ਜੋੜੀ ਬਾਬਿਓ ਆਹ ਲਾ ਤੀ ਆਪਾਂ। ਆਹ ਚੱਕੋ ਬਈ, ਇੱਕ ਜੋੜੀ ਲਾਈ ਆਹ। ਜਿਹੜੀ ਬੜਲੇ ਜਿੱਤੀ ਆ, ਉਹਦੀ ਜਿਹੜੀ ਮਾਂ ਆ, ਉਹ ਇਸ ਜੋੜੇ ਦੀ ਪੱਠੀ ਆ। ਠੀਕ ਆ। ਆਪਾਂ ਐਤਕੀਂ ਜਿੱਦਾਂ ਨਾ ਹੁਣ ਜਿਹੜੇ ਬੱਚੇ ਦੂਸਰ ਨੂੰ ਛੱਡਣੇ, ਮੈਂ ਉਹ ਜੋੜੇ ਬਣਾਏ ਆ। ਜਿਹੜੇ Kabutar ਜਿੱਦਾਂ ਲੰਬੇ ਉੱਡਦੇ ਆ ਬੱਚੇ, ਇਹ ਉਹ ਜੋੜੇ ਆ। ਆਹ ਜਿਹੜੀ ਆਪਣੀ ਬੜਲੇ ਜਿੱਤੀ ਸੀ, ਆਹ ਉਹਦਾ ਜੋੜਾ ਹਨਾ। ਇੱਕੋ ਹੀ ਆਂਡਾ ਦਿੱਤਾ ਇਹਨੇ, ਦੂਜਾ ਦਿੱਤਾ ਨਹੀਂ, ਕਿਉਂਕਿ ਪਹਿਲੀ ਵਾਰੀ ਲੱਗੀ ਸੀ ਨਾ, ਤੇ ਪਹਿਲੀ ਵਾਰੀ ਆਂਡਾ ਦਿੱਤਾ ਸੀ ਇਹਨੇ, ਤੇ ਹੋ ਸਕਦਾ ਹਨਾ ਇੱਕੋ ਹੀ ਦਿੱਤਾ ਹੋਵੇ। ਤੇ ਇੱਕ ਜੋੜੀ ਆਹ ਵਾਲੀ ਆ, ਕਬੂਤਰੀ ਖੁੱਡਾ ਸਾਫ਼ ਕਰਨ ਵਾਲਾ, ਉਹ ਆਪਾਂ ਜਾਲੀਆਂ ਜੂਲੀਆਂ ਚੱਕੀਆਂ ਸੀ ਨਾ, ਤੇ ਕੱਲ੍ਹ ਮੈਂ ਦਰਵੇਸ਼ ਪਿੰਡ ਵੀਡੀਓ ਬਣਾਉਣ ਚੱਲ ਗਿਆ ਸੀਗਾ, ਤੇ ਉਹ ਕੱਲ੍ਹ ਆ ਜੂਗੀ ਹਨਾ, ਤੇ ਅੱਜ ਇਹ ਵਲੌਗ ਅੱਜ ਪੈਣਾ, ਮਤਲਬ ਉਹ ਇੱਕ ਦਿਨ ਪਹਿਲਾਂ ਆ ਜੂ ਇੱਥੋਂ।
ਇੱਕ ਜੋੜੀ ਆਪਣੀ ਆ ਆ। ਤੇ ਜੇ ਤੁਸੀਂ ਕਹਿਣਾ ਇੱਕੋ ਹੀ ਨਸਲ ਨੂੰ ਗਾਂਹ ਕੀਤੀ ਆ, ਜਿਹੜਾ ਆਹ ਜੋੜਾ ਆ, ਠੀਕ ਆ, ਤੇ ਇਹਦਾ ਜਿਹੜੀ ਬੜਲੇ ਜਿੱਤੀ ਆਪਾਂ, ਜਿਹੜਾ ਉਹਨਾਂ ਦਾ ਅੱਗੇ ਆ ਕੇ ਪੋਤੇ ਆ ਬੜਲੇ ਵਾਲੀ ਦਾ ਜਿਹੜਾ ਪਿਓ ਆ ਹਨਾ, ਦਾਦਾ ਸੋਰੀ, ਉਹ ਆ ਆ, ਉਹ ਆਹ ਜੋੜਾ ਲੱਗਾ ਆ। ਬੜਲੇ ਵਾਲੀ ਦਾ ਦਾਦਾ ਆ Kabutar, ਆਹ ਦਾਦੀ ਆ, ਦਾਦਾ ਆ। ਬਾਬੇ ਚਾਰ ਜੋੜੀਆਂ ਲਾਤੀਆਂ ਆਪਾਂ, ਠੀਕ ਆ। ਏਦਾਂ ਹੀ ਹੌਲੀ ਹੌਲੀ ਸਾਰੀਆਂ ਜੋੜੀਆਂ ਟੰਗ ਦਿਆਂਗੇ ਹਨਾ। ਲਾਉਣੀਆਂ ਆਪਾਂ ਟਾਮੀਆਂ ਟਾਮੀਆਂ ਜੋੜੀ, ਕਿਉਂਕਿ ਬੱਚੇ ਆਪਣੇ ਕੋਲ ਆਲਰੇਡੀ ਬਹੁਤ ਪਏ ਆ। ਦੇਖੋ ਆ ਸਾਰੇ Kabutar ਉਡਾਉਣ ਵਾਲੇ ਹੀ ਆ ਜਿੰਨੇ ਵੀ ਆ। ਆ ਵੱਡੇ Kabutar ਆ, ਠੀਕ ਆ, ਉਡਾਉਣ ਵਾਲੇ। ਉੱਤੇ ਇੰਨੀਆਂ ਕਬੂਤਰੀਆਂ ਪਈਆਂ ਆ। ਤੇ ਜੇ ਆਪਾਂ ਨਿਗਾਹ ਵੀ ਮਾਰੀਏ, ਇਹ ਚੋਂ ਆਪਾਂ ਚਾਰ ਪੰਜ ਹੀ ਰੋਕਣੇ ਆ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29। ਉਹ ਪਤਾ ਨਹੀਂ ਗਿਣਿਆ ਕਿ ਨਹੀਂ ਗਿਣਿਆ, ਨਹੀਂ ਤਾਂ 30 ਆ। 30 ਚੋਂ ਪੰਜ ਕੱਢ ਦਿਆਂਗੇ ਆਪਾਂ ਨਸਲ ਨੂੰ, ਤੇ ਬਾਕੀ 25 ਪਏ ਆ, 25 24 ਰਹਿ ਜਾਣਗੇ, 24 25। ਪਰਲਾ ਖੁੱਡਾ ਆ ਕਬੂਤਰੀਆਂ ਵਾਲਾ, ਉਹ ਵੀ ਇਹੀ ਉਹ ਵੀ ਉਡਾਉਣ ਵਾਲੇ ਬੱਚੇ ਹੀ ਆ, ਛੋਟੇ ਬੱਚੇ ਆ, ਵੱਡੇ ਆ ਹਨਾ, ਤੇ ਉਹ ਵੀ ਉਡਾਉਣ ਵਾਲਾ ਹੀ ਆ। ਕਬੂਤਰੀਆਂ ਤੇ ਚਲੋ ਆਪਾਂ ਹੱਥ ਤੋਂ ਹੱਥ ਕੱਢਾਂਗੇ ਵਿੱਚੋਂ, ਕਿਉਂਕਿ ਕਬੂਤਰੀਆਂ ਦੀ ਆਪਣੇ ਕੋਲ ਥੋੜ੍ਹੀ ਜਿਹੀ ਥੋੜ ਸੀਗੀ। ਤੇ ਆ ਪੱਠੀਆਂ ਜਿੱਦਾਂ ਹੁਣ ਆਹ ਰੋਕੀ ਜਾਂਦੇ ਆਪਾਂ ਹਨਾ, ਜਿਹੜੀ ਬੜਲੇ ਵਾਲੇ ਦੀ ਮਾਂ ਸੀ ਤੇ ਉਹ ਇਹਦੀ ਭੈਣ ਸੀ ਸਕੀ ਆਹ ਕਬੂਤਰੀ ਦੀ, ਇਹ ਬੜਲੇ ਵਾਲੇ ਦੀ ਮਾਸੀ ਆ। ਲਓ ਵੀ ਬਾਬਿਓ, ਟਾਈਮ ਹੋ ਗਿਆ 6:30 ਵਜੇ ਦਾ, ਤੇ ਅੱਜ ਗੁਰੂ ਘਰ ਗਏ ਸੀ ਐਤਵਾਰ ਕਰਕੇ ਹਨਾ, ਤੇ ਉਹਦੇ ਕਰਕੇ ਆਹ ਜੋੜੀ ਆਪਣੀ ਇੱਕ ਇੱਧਰ ਆ, ਠੀਕ ਆ, ਤੇ ਉਹ ਜੋੜੀਆਂ ਮੈਂ ਉਹਦੇ ਅੰਦਰ ਛੱਡ ਦਿੱਤੀਆਂ ਸੀ ਨਾ, ਦੋ ਇਕੱਠੀਆਂ ਕਰਤੀਆਂ। ਤੇ ਆਹ ਰੰਗ ਰੁੰਗ ਹੁਣ ਕਰਾਵਾਂਗੇ ਖਰਾਬ ਜਿਹਾ, ਮੀਂਹ ਬਹੁਤ ਪਈ ਜਾਂਦਾ, ਰੰਗ ਦਾ ਕੰਮ ਸਗੋਂ ਰੁਕ ਗਿਆ ਹਨਾ ਵਿੱਚੇ ਹੀ। ਮੀਂਹ ਹਟੂਗਾ ਤੇ ਕੰਮ ਹੋਣਾ ਆਪਣਾ ਸਾਰਾ ਹੀ, ਵਿੱਚੇ ਰੁਕਿਆ ਪਿਆ। ਤੇ ਸੀਲਿੰਗ ਵਾਲਾ ਵੀ ਮੈਂ ਬੰਦਾ ਲੱਭਦਾ ਫਿਰਦਾ, ਕੋਈ ਲੱਭ ਜਵੇ ਤਾਂ ਵਧੀਆ ਹੀ ਆ ਹਨਾ, ਸੀਲਿੰਗ ਸੂਲਿੰਗ ਕਰਾ ਦਈਏ। ਤੇ ਇੱਕ ਜੋੜੀ ਆਹ ਆ, ਠੀਕ ਆ, ਪਹਿਲਾਂ ਦਿਖਾਈਆਂ ਹੀ ਆ ਤੁਹਾਨੂੰ ਮੈਂ। ਇਹ ਇਹਦੇ ਚ ਪਾਤੀ ਆਪਾਂ ਨਵੀਂ ਜੋੜੀ ਜਿਹੜੀ ਲਾਈ, ਜਿਹੜੀ ਇਹਦੇ ਚ ਪਹਿਲਾਂ ਲਾਈ ਸੀਗੀ, ਤੇ ਉਹ ਆਪਾਂ ਇਹਦੇ ਚ ਛੱਡਤੀ ਹੁਣ। ਪਰ ਉਹ ਕਬੂਤਰੀ ਆਂਡੇ ਤੇ ਬਹਿੰਦੀ ਨਹੀਂ ਬਾਬਿਓ, ਮੈਂ ਜਦੋਂ ਵੀ ਦੇਖਾਂ ਇੱਥੇ ਉੱਤੇ ਬੈਠੀ ਹੁੰਦੀ ਆ, ਜਦੋਂ ਮੈਂ ਆ ਜਾਂਦਾ ਉਦੋਂ ਜਾ ਕੇ ਆਂਡੇ ਤੇ ਬਹਿ ਜਾਂਦੀ ਆ। ਹੁਣ Kabutar ਨੇ ਬਹਿ ਜਾਣਾ ਜਾ ਕੇ ਆਂਡੇ ਤੇ ਜੀ। ਆਹ ਜੋੜੀ ਮੈਂ ਇੱਧਰ ਹੀ ਛੱਡਤੀ ਸੀ, ਠੀਕ ਆ। ਤੇ ਉਹ ਕਬੂਤਰੀ ਆਪਣੀ ਬੜਲੇ ਵਾਲੀ ਆ। ਆਹ ਨਾਨੀ ਨੂਨੀ ਆ ਮੇਰੇ ਹਿਸਾਬ ਨਾਲ Kabutar ਦੀ। ਆਹ ਕੁੜੀ ਹਵਾ ਮਾਰੀ ਮੁਰੀ ਜਾਂਦਾ, ਇਹਨੂੰ ਜੋੜਾ ਮੈਨੂੰ ਲੱਗਦਾ ਲਾਉਣ ਨਹੀਂ ਦਿੰਦੇ। ਤੇ ਕਰਦੇ ਆ ਕੱਲ੍ਹ ਨੂੰ ਖਾਨੇ ਖੂਨੇ ਜਿਹੜਾ, ਜਿਹੜੀ ਆਪਣੀ ਉਹ ਡੋਲੀ ਆ, ਜਿਹੜੇ ਆਪਣੇ ਆਹ ਪੰਜ ਸੱਤ ਮੇਨ ਜੋੜੀਆਂ ਨਾ, ਵੱਡੀਆਂ ਜੋੜੀਆਂ ਮਤਲਬ ਹੈਗੀਆਂ ਤਾਂ ਚਲੋ ਜਿਹੜੀਆਂ ਹੈਗੀਆਂ ਮਾੜੀ ਮੇਨ ਹੀ ਆ, ਮਾੜੀ ਕੋਈ ਵੀ ਨਹੀਂ। ਕਹਿੰਦਾ ਮਤਲਬ ਆਹ ਚਾਰ ਜੋੜੀਆਂ ਆਪਣੀਆਂ ਬੰਦ 'ਚ ਲੱਗ ਜਾਣੀਆਂ, ਇਹ ਚਾਰੇ ਹੀ ਉਹ ਖੁੱਡੇ 'ਚ ਆਪਾਂ ਲਾ ਦੇਣੀਆਂ, ਠੀਕ ਆ। ਇੱਕ, ਦੋ, ਤਿੰਨ ਤੇ ਇੱਕ ਥੱਲੇ ਚਾਰ, ਠੀਕ ਆ। ਵਿੱਚੋਂ ਇਹ ਖੁੱਲ੍ਹਾ ਹੀ ਆ ਸਾਰਾ ਹੀ ਇੱਦਾਂ।
ਇਹਦੇ 'ਚ ਈ ਇਹਨਾਂ ਦਾ ਜੁਗਾੜ ਬਣਾਉਂਦੇ ਆ ਤੇ ਵਿੱਚ ਕੋਈ ਨਾ ਕੋਈ ਇੱਥੇ ਵਿਛਾ ਕੇ ਨਾ ਜਾਂ ਟਰੇਆਂ ਬਣਾਉਂਦੇ ਆ ਇਹਨਾਂ ਦੀਆਂ, ਹੌਲੀ ਹੌਲੀ ਟਰੇਆਂ ਬਣਵਾ ਲੈਂਦੇ ਆ ਤੇ ਟਰੇ ਕੱਢ ਕੇ ਸਾਫ਼ ਕਰ ਲਿਆ ਕਰਾਂਗੇ, ਹੈ ਨਾ। ਇਹ ਚਾਰੇ ਜੋੜੀਆਂ ਆਪਾਂ ਲਾ ਦੇਣੀਆਂ ਇਹਦੇ ਵਿੱਚ, ਪੱਕੀਆਂ ਕੁੱਜੀਆਂ ਲਾ ਕੇ ਤੇ ਪੱਕੇ ਇਹਦੇ ਵਿੱਚ ਈ, ਹੈ ਨਾ। ਜਦੋਂ ਆਂਡੇ ਦੇ ਲੂਗੀਆਂ ਉਦੋਂ ਖੋਲ੍ਹ ਦਾਂਗੇ ਇਹਨਾਂ ਨੂੰ, ਜਦੋਂ ਆਂਡੇ ਊਂਡੇ ਸਾਰੇ ਦੇ ਲੂਗੇ, ਓਨਾ ਚਿਰ ਬੰਦ ਈ ਰੱਖਾਂਗੇ। ਤੇ ਇਹਨਾਂ ਨੂੰ ਜੋ ਪਾਉਣਾ ਵਿੱਚ ਈ ਪਾ ਪੂ ਦਿਆ ਕਰਾਂਗੇ, ਮਿੱਟੀ ਮੁੱਟੀ ਤੇ ਕੇਰੀ ਕੂਰੀ ਜਾਂ ਚਿਪਸ ਚੁਪਸ, ਏਦਾਂ ਦੀ ਚੀਜ਼ਾਂ, ਹੈ ਨਾ। ਆਂਡੇ ਊਂਡਿਆਂ ਤੋਂ ਨਾ ਕਬੂਤਰੀਆਂ ਬੰਦ ਹੋਣ। ਤੇ ਆਹ ਵੀ ਖੁੱਡਾ ਸਾਫ਼ ਕਰਨ ਵਾਲਾ ਈ ਆ। ਸਾਫ਼ ਕਾਹਦਾ, ਹੁਣ ਸਾਫ਼ ਨਹੀਂ ਕਰਨਾ, ਇਹਨੂੰ ਟੁੱਕ ਕੇ ਨਾ ਚੰਗੀ ਤਰ੍ਹਾਂ, ਕਿਉਂਕਿ ਆਹ ਖਰਾਬ ਹੋ ਗਿਆ ਬਿਲਕੁਲ ਈ। ਹੈਗੀਆਂ ਇੱਟਾਂ ਈ ਆ, ਦਾਗ ਦੂਗ ਪੈ ਗਏ ਆ, ਬਾਹਲਾ ਈ ਗੰਦਾ ਹੋ ਗਿਆ, ਸਾਫ਼ ਕਰੀ ਜਾਓ ਇਦਾਂ ਦਾ ਈ ਰਹਿੰਦਾ, ਹੈ ਨਾ। ਇੱਥੇ ਪਾਉਂਦੇ ਆ ਨੇਰੂ, ਸੀਮਿੰਟ ਪਿਆ ਆ, ਰੇਤਾ ਮਿਕਸ ਕਰਕੇ ਥੱਲੇ ਨੇਰੂ ਪਵਾ ਕੇ, ਤੇ ਜੇ ਕੋਈ ਮਿਸਤਰੀ ਵਧੀਆ ਲੱਭ ਗਿਆ ਤੇ ਫਿਰ ਆਹ ਦੂਜਾ ਵੀ, ਹੈ ਨਾ, ਕਰਾ ਦਾਂਗੇ, ਜਾਂ ਪਲਸਤਰ ਕਰਾ ਦਿੰਦੇ ਆ, ਜਾਂ ਦੇਖਦੇ ਆ POP ਦੀਆਂ ਸ਼ੀਟਾਂ ਨਹੀਂ ਜਿਹੜੀਆਂ ਆਪਣੀਆਂ ਸੀਲਿੰਗ ਕਰਾਉਂਦੇ ਦੁਕਾਨਾਂ 'ਚ ਹੋਈ ਹੁੰਦੀ, ਕੀ PVC, POP ਨਹੀਂ PVC, PVC ਦੀਆਂ ਸ਼ੀਟਾਂ ਲਿਆ ਕੇ ਤੇ ਕਿਸੇ ਤੋਂ ਅੰਦਰ ਸੀਲਿੰਗ ਇੱਥੇ ਵੀ ਤੇ ਛੱਤ ਨੂੰ ਵੀ ਸਾਰੇ ਇਦਾਂ ਨਾ ਕਵਰ ਕਰਾ ਦੇਣਾ ਆ। ਇਹੀ ਕੰਮ ਕਰਦੇ ਆ ਹੁਣ ਸਭ ਤੋਂ ਪਹਿਲਾਂ। ਤੇ ਵਧੀਆ ਤਰੀਕੇ ਨਾਲ, ਹੈ ਨਾ, ਜੇ ਰੱਖਣਾ ਸ਼ੌਂਕ ਵਧੀਆ ਕਰਾਂਗੇ। ਆਹ ਗੰਦਾ ਜਿਹਾ ਲੱਗਦਾ, ਦਾਗ ਜੇ ਪੈ ਜਾਂਦੇ, ਉੱਤੇ ਕੱਪੜਾ ਮਾਰਿਆ ਕਰਾਂਗੇ, ਸਾਫ਼ ਹੋ ਜਾਇਆ ਕਰੂਗੀ, ਹੈ ਨਾ। ਤੇ ਥੱਲੇ ਉਹ ਫਰਸ਼ ਪਵਾ ਦਿੰਦੇ ਆ ਤੇ ਜਾਂ ਟਾਈਲਾਂ ਦੇਖਦੇ, ਨਾ ਹੋਇਆ ਟਾਈਲਾਂ ਲਵਾ ਦਿੰਦੇ ਆ ਥੱਲੇ ਖੁੱਡਿਆਂ 'ਚ। ਤੇ ਬਾਕੀ ਕੋਈ ਕੀੜਿਆਂ ਤੋਂ ਆਪਾਂ ਕੀੜੇ ਕੂੜੇ ਨਾ ਜੰਮਣ ਥੱਲੇ, ਟਾਈਲਾਂ ਤੋਂ ਬਿੱਠਾਂ ਸਹੀ ਸਾਫ਼ ਹੋ ਜਾਇਆ ਕਰਨਗੀਆਂ। ਤੇ ਆਹ ਚੀਜ਼ਾਂ ਤੇ ਆਪਾਂ ਉਹ ਚੀਜ਼ ਕਰਾ ਦੇਣੀ, ਹੈ ਨਾ। ਤੇ ਇਦਾਂ ਈ ਇੱਥੇ ਬੰਦੇ ਦਾ ਠੇਕਾ ਈ ਮਾਰਦੇ ਆ, ਕਿੰਨੇ ਪੈਸੇ ਲੈਂਦਾ ਉਹ, ਉਹੀ ਦਿਮਾਗ 'ਚ ਆਇਆ ਮੇਰੇ ਹੁਣ PVC ਬੈਠੇ ਬੈਠੇ ਦੇ। ਆਹ ਸਾਰੇ ਖੁੱਡਿਆਂ 'ਚ ਨਾ PVC ਕਰਾ ਦਿੰਦੇ ਆਪਾਂ, ਕੰਧਾਂ ਤੇ PVC ਦੀਆਂ ਸ਼ੀਟਾਂ, ਠੀਕ ਆ, ਤੇ ਥੱਲੇ ਟਾਈਲਾਂ। ਤੇ ਇਦਾਂ ਈ ਆਹ ਖੁੱਡੇ 'ਚ, ਆਹ ਖੁੱਡੇ 'ਚ ਵੀ ਛੱਤ ਤੇ ਵੀ PVC ਤੇ ਕੰਧਾਂ ਵੀ PVC, ਹੈ ਨਾ, ਤੇ ਥੱਲੇ ਪੱਕਾ। ਆਹ ਤਾਂ ਮੈਂ ਸਾਫ਼ ਈ ਨਹੀਂ ਕੀਤਾ ਨਾ ਇਹ ਖੁੱਡੇ, ਟਾਈਮ ਨਹੀਂ, ਅੱਜ ਗੁਰੂ ਘਰ ਚਲ ਗਏ ਤੇ ਆਹ ਇੱਕੋ ਜੋੜੀ ਛੱਡੀ ਆ ਉਦਾਂ ਮੈਂ ਇੱਧਰ। ਤੇ ਆਹ ਟਰੇ ਦਾਣੇ ਵਾਲੀ ਸਗੋਂ ਚੱਕਣੀ ਸੀ, ਇਹ ਵੀ ਚੱਕ ਦਿੰਦਾ। ਕੱਲ੍ਹ ਨੂੰ ਸਾਫ਼ ਕਰਕੇ ਇਹਨੂੰ ਟੁੱਕ ਲੈਣਾ ਥੋੜ੍ਹਾ ਥੋੜ੍ਹਾ ਥੱਲੇ, ਕਿਉਂਕਿ ਮਿੱਟੀ ਫੇਰੀ, ਮਿੱਟੀ ਨਾਲ ਨਹੀਂ ਗੱਲ ਬਣਦੀ। ਤੇ ਉਹ ਟਾਈਲਾਂ ਈ ਲਾਉਂਦੇ ਲਿਆ ਕੇ ਡੱਬੇ, ਸੀਮਿੰਟ ਦਾ ਆ ਆਉਣਾ ਤੇ ਸੀਮਿੰਟ ਪਿਆ ਈ ਆ ਸੱਚ, ਓਨੇ ਕੁ ਲੱਗ ਜਾਣੀਆਂ ਆ। ਤੇ ਇੱਥੇ ਅੰਦਰ ਅੰਦਰ ਈ ਲਾਉਣੀਆਂ, ਇੱਥੇ ਬਾਹਰ ਤਾਂ ਨਹੀਂ, ਬਾਹਰ ਸਹੀ ਆ ਆਪਣਾ। ਤੇ ਬਾਕੀ ਸਲਾਹ ਤੁਸੀਂ ਵੀ ਦੇ ਦਿਓ ਵੀ PVC ਕਰਾ ਦਈਏ ਨਾ ਕਰਾਈਏ। ਜਿਹੜੀ ਉਹ PVC ਸ਼ਾਇਦ ਮੇਰੇ ਖਿਆਲ ਨਾਲ ਹੁੰਦੀ ਉਹ, ਜਿਹੜੀਆਂ ਸ਼ੀਟਾਂ ਕੰਧ ਤੇ ਲੱਗਦੀਆਂ ਨਾ, PVC ਕਹਿੰਦੇ ਉਹਨੂੰ। ਤੇ ਆਹ ਦਰਵਾਜ਼ੇ ਵੀ ਨਵੇਂ ਬਣਵਾਉਂਦੇ ਆ, ਇੱਕ, ਦੋ, ਤਿੰਨ, ਚਾਰ, ਚਾਰੇ ਖੁੱਡਿਆਂ ਦੇ ਚਾਰੇ ਦਰਵਾਜ਼ੇ ਨਵੇਂ ਬਣਾ ਦੇਣੇ ਆ। ਆਹ ਤਾਂ ਨਾ ਹੋਇਆ ਨਾ ਕੰਧ ਬਣਾ ਕੇ ਇੱਥੋਂ ਇਹਨੂੰ ਬੰਦ ਈ ਕਰ ਦਾਂਗੇ ਖੁੱਡੇ ਨੂੰ, ਆਹ ਵਾਲੇ ਨੂੰ, ਇਹਨੂੰ ਬੰਦ ਕਰ ਦਾਂਗੇ ਤੇ ਆਹ ਨਵੇਂ ਲਾ ਦਿੰਨੇ ਦਰਵਾਜ਼ੇ ਤਿੰਨ ਲਿਆ ਕੇ, ਇੱਕ ਆਹ ਵਾਲਾ, ਇੱਕ ਉਹ ਤੇ ਇੱਕ ਉਹ ਪਰਲਾ। ਹੈਗੇ ਤਾਂ ਠੀਕ ਆ, ਲੱਕੜ ਦੇ ਆ, ਪਰ ਇਹ ਵਿੰਗੇ ਟੇਢੇ ਜਿਹੇ ਹੋ ਜਾਂਦੇ ਆ ਨਾ ਜਦੋਂ ਮੀਂਹ ਮੂੰਹ ਪੈਂਦਾ ਆ। ਹੈਗੇ ਸਹੀ ਆ, ਲੱਕੜ ਗਲੀ ਗੁਲੀ ਨਹੀਂ, ਵਧੀਆ ਲੱਕੜ, ਪਰ ਆਹ ਫੱਟੀਆਂ ਫੁੱਟੀਆਂ ਜਿਹੀਆਂ ਲਾਹ ਦਿਆਂਗੇ, ਨਾ ਹੋਇਆ ਤੇ ਇਹਨਾਂ ਨੂੰ ਸੈੱਟ ਕਰਾਨੇ, ਜੇ ਇਹੀ ਸੈੱਟ ਹੋ ਗਏ, ਨਹੀਂ ਤਾਂ ਨਵੇਂ ਬਣਾ ਦਿੰਨੇ ਆ, ਹੈ ਨਾ। ਤਿੰਨ ਦਰਵਾਜ਼ੇ ਨਵੇਂ ਬਣਾ ਦਿੰਨੇ ਆ ਤੇ ਇਹਨੂੰ ਬੰਦ ਕਰ ਦਿੰਨੇ ਆ ਇੱਥੋਂ ਤੇ PVC ਦੀ ਸੀਲਿੰਗ ਕਰਾ ਦਿੰਨੇ ਆ ਸਾਰੇ ਕੰਧਾਂ ਕੁੰਧਾਂ ਤੇ ਵੀ ਤੇ ਉੱਤੇ ਵੀ। ਇਹਦੇ ਇੱਥੇ ਸਿਰਫ ਛੱਤ ਕਰਾਉਣੀ ਆ ਤੇ ਅੰਦਰਾਂ 'ਚ ਆਪਾਂ ਕੰਧਾਂ ਵੀ ਕਰਾ ਦੇਣੀਆਂ ਸਾਰੀਆਂ, ਛੱਤਾਂ ਵੀ ਤੇ ਕੰਧਾਂ ਵੀ।
ਐਦਾਂ ਹੀ ਉਹ ਵੀ ਖੁੱਡੇ 'ਚ ਵੀ PVC ਕਰਾ ਦੇਣੀ ਮੈਂ, ਠੀਕ ਆ। ਜਾਂ PVC ਕਰਾਉਂਦੇ ਜਾਂ ਉਹਨੂੰ ਪਲਸਤਰ ਕਰਕੇ ਉਹ 'ਚ ਪੱਕੇ ਖਾਨੇ ਬਣਾ ਕੇ ਤੇ ਜਿਹੜੇ ਆਪਾਂ ਜੋੜੀਆਂ ਪਲਾਉਣ ਨੂੰ ਰੱਖਣੀਆਂ ਇਸ ਖਾਨੇ 'ਚ ਉਹ ਲਾ ਦਿੰਦੇ ਇਸ ਖੁੱਡੇ 'ਚ, ਹਨਾ। ਐਦਾਂ ਹੀ ਕਰਾਂਗੇ। ਤੇ ਜਿੱਦਾਂ ਜਿਹੜੇ ਨਿੱਕੇ ਬੱਚੇ ਬੁੱਚੇ ਆਪਾਂ ਹੱਥੀਂ ਪਾਲਿਆ ਕਰਨੇ, ਉਹ ਤਾਂ ਆਹ ਖੁੱਡਿਆਂ 'ਚ ਵੀ ਰੱਖ ਸਕਦੇ ਹਾਂ। ਹੋਣੀ ਆ ਮੀਂਹ ਮੂੰਹ ਦਾ ਡਰ, ਹਨਾ, ਬਾਅਦ 'ਚੋਂ ਫਿਰ ਹੋ ਜਾਣਾ ਦਿਨ ਪੱਧਰੇ ਜੇ ਤੇ ਸੈੱਟ ਹੋ ਹੀ ਜਾਣਾ। ਨਾ ਹੋਇਆ ਤੇ ਉਹ 'ਚ ਸੀਮਟ ਪਾ ਕੇ ਉਹਨੂੰ ਉੱਚਾ ਕਰ ਦਿੰਦੇ ਖੁੱਡੇ ਨੂੰ, ਜਿਹੜਾ ਉਹ 'ਚ ਪਾਣੀ ਜਾਵੇ ਹੀ ਨਾ ਅੰਦਰ, ਉਹਨੂੰ ਉੱਚਾ ਕਰ ਦਿੰਦੇ ਸੀਮਟ ਪਾ ਕੇ, ਪਾਣੀ ਨਾ ਅੰਦਰ ਜਾਵੇ, ਪਾਣੀ ਬਾਹਰ ਹੀ ਰਵੇ। ਐਦਾਂ ਕੁਛ ਕਰਾਂਗੇ, ਹਨਾ। ਤੇ ਉਹ ਪਿਛਲਾ ਖੁੱਡਾ ਵੀ ਆਪਣੇ ਕੋਲ ਇੱਕ ਪਿਆ, ਉੱਤੇ ਚੱਲ ਮੈਂ ਛਤਰੀਆਂ ਛੁਤਰੀਆਂ ਪਿੰਜਰੇ ਪੁੰਜਰੇ ਰੱਖਤੇ ਆ, ਤੇ ਆ ਵੀ ਪਿੰਜਰਾ ਬਾਹਰ ਹੀ ਕੱਢਿਆ, ਸਾਰੇ ਬਾਹਰ ਕੱਢਤੇ ਚੱਕ ਕੇ, ਹਨਾ। ਹੁਣ ਇੱਕ ਵਾਰੀ ਤਿਆਰੀ ਕਰਾਈਏ ਖੁੱਡੇ ਦੀ ਪਹਿਲਾਂ ਪੂਰੀ ਤਰ੍ਹਾਂ ਵਧੀਆ ਤਰੀਕੇ ਨਾਲ ਟੌਪ ਦੀ, ਹੋਰ ਵੀ ਗੱਲਬਾਤ ਬਣਾਈਏ ਤੇ ਫੇਰ ਨਜ਼ਾਰਾ। ਤੇ ਹੋਰ ਸੁਣਾਓ ਬਾਬਿਓ, ਕੀ ਹਾਲ ਚਾਲ ਆ? ਤੇ ਬਾਬਿਓ ਲੋ ਵੀ ਇੱਕ ਖੁਸ਼ਖਬਰੀ ਵਾਲੀ ਗੱਲ ਹੀ ਆ, ਜਿਹੜੀ ਆਪਣੀ ਕਬੂਤਰੀ ਉਹ ਗਈ ਨਹੀਂ ਸੀ, ਤੁਹਾਨੂੰ ਮੈਂ ਦੱਸਿਆ ਜਿਹੜੀ ਆਪਣੀ ਹੈ ਨਹੀਂ ਗੀ ਉਹ ਕਬੂਤਰੀ, ਉਹ ਕਿਤੇ ਸ਼ੀਲੇ ਹੋਣਾ ਦੇ ਮਹੱਲੇ 'ਚ ਹੀ ਰਹਿੰਦੀ ਆ। ਆਪਣੇ ਉੜੀ ਵੀ ਬਹੁਤ ਆ, ਪਰ ਉਦੋਂ ਖੁੱਡੇ ਹੋਰ ਸੀਗੇ, ਹਨਾ। ਹੁਣ ਤਾਂ ਖੁੱਡੇ ਵੀ 2-3 ਵਾਰੀ ਢਾਲੇ ਆ। ਤੇ ਜਿਹੜੀ ਉਹ ਕਬੂਤਰੀ ਆ ਉਹ ਹੁਣ ਉੱਧਰੋਂ ਉੱਡੀ ਸੀਗੀ ਤੇ ਉੱਡ ਕੇ ਉਹ ਟਾਵਰ ਤੇ ਬਹਿ ਗਈ ਆ। ਹੁਣ ਜੇ ਕਿਤੇ ਇੱਧਰ ਆਊਗੀ ਤਾਂ ਹੀ ਘਰ ਪਛਾਨੂਗੀ, ਇੱਧਰ ਉਹ ਆਉਂਦੀ ਨਹੀਂ ਹੈਗੀ ਤੇ ਉਹ ਪਰਲੇ ਮਹੱਲੇ ਹੀ ਬਹੀ ਜਾਂਦੀ ਜਾ ਕੇ। ਤੇ ਬਾਕੀ ਲਾਉਂਦੇ ਆ ਜ਼ੋਰ, ਹਨਾ, ਉਹਨੂੰ ਲਾਵਾਂਗੇ। ਹੁਣ ਮੈਨੂੰ ਇਹ ਵੀ ਨਹੀਂ ਛਤਰੀ ਚੇਤਾ, ਤੇ ਹਰੇਕ ਸਾਲ ਤਾਂ ਛਤਰੀਆਂ ਚੇਤੇ ਚੇਂਜ ਕਰੀ ਦੀਆਂ ਨਾ, ਇਹ ਨਹੀਂ ਪਤਾ ਹੁਣ ਇਹ ਪੀਲੀ ਛਤਰੀ ਤੇ ਉੜੀ ਆ ਜਾਂ ਫੁੱਲਾਂ ਵਾਲੀ ਤੇ ਉੜੀ ਆ ਜਾਂ ਪਤਾ ਨਹੀਂ ਕਿਹੜੀ ਨਾ ਕਿਹੜੀ ਛਤਰੀ ਤੇ ਉੱਡੀ, ਹਨਾ, ਇਹਦਾ ਪਤਾ ਨਹੀਂ ਹੈਗਾ ਹੁਣ। ਤੇ ਛਤਰੀਆਂ ਉਸ ਤੋਂ ਬਾਅਦ ਕਈ ਚੇਂਜ ਕਰ ਲਈਆਂ ਆ, ਕਿਉਂਕਿ ਕੱਪੜਾ ਹਰੇਕ ਵਾਰੀ ਮਿਲਦਾ ਨਹੀਂ, ਸੇਮ ਮਿਲਦਾ ਨਹੀਂ ਆ, ਫਿਰ ਉਹ ਹੋਰ ਹੀ ਬਣਾ ਬਣੂ ਲਈਦਾ। ਹੁਣ ਦੇਖਦੇ ਆ, ਤੇ ਹੁਣ ਨਾ ਹੋਇਆ ਇਹ ਵੀ ਚੇਂਜ ਕਰਨਾ ਮੈਂ, ਇਹ ਰੰਗ ਰੱਖਣਾ ਨਹੀਂ ਕਿਉਂਕਿ ਲਿਬੜਦਾ ਬਹੁਤ ਆ। ਫਿਰ ਇੱਕ ਵਾਰੀ ਜਿਹੜਾ ਹੁਣ ਫਰੋਜੀ ਜਾਂ ਕੋਈ ਵੀ ਰੰਗ ਬਣਾਵਾਂਗੇ, ਫਿਰ ਲਗਾਤਾਰ ਉਹੀ ਰੰਗ ਰੱਖਾਂਗੇ ਆਪਾਂ, ਫਿਰ ਨਹੀਂ ਰੰਗ ਚੇਂਜ ਕਰਨਾ। ਜਾਂ ਨਾ ਹੋਇਆ ਤੇ ਆਹ ਜਿਹੜੀਆਂ ਛਤਰੀਆਂ ਲੱਗੀਆਂ ਹੀ ਆ, ਇਹਦੇ ਨਾਲ ਦਾ ਸੰਤਰੀ ਰੰਗ ਲੈ ਕੇ ਆਉਂਦੇ ਜਾਂ ਨੀਲਾ ਲੈ ਕੇ ਆਉਂਦੇ ਆ, ਗੂੜਾ ਜਾਂ ਸੰਤਰੀ, ਹਨਾ। ਤੇ ਇਹ 2-3 ਰੰਗ ਆ ਜਿਹੜੇ ਆਪਾਂ ਬਣਾਉਣੇ ਆ, ਤੇ ਇਹ ਛਤਰੀਆਂ ਬਣਾ ਬਣੂ ਲਵਾਂਗੇ, ਹਨਾ। ਤੇ ਬਾਕੀ ਕਰਦੇ ਆਪਾਂ ਗੱਲਬਾਤ ਕੋਈ ਨਾ ਕੋਈ, ਤੇ ਕਬੂਤਰੀ ਦਾ ਵੀ ਧਿਆਨ ਰੱਖਣਾ ਪੈਣਾ। ਹੁਣ ਮੈਂ ਕੋਠੇ ਤੇ ਹੀ ਆ ਹਜੇ, ਤੇ ਹੁਣ ਆਪਾਂ ਕੋਈ ਨਾ ਕੋਈ ਨੁਕਤਾ ਨੁਕਤਾ ਦੱਸਦੇ ਆ ਮਾੜਾ ਮੋਟਾ, ਹਨਾ। ਹਜੇ ਤੁਹਾਨੂੰ ਪਤਾ ਦਿਨ ਵੀ ਨਹੀਂ ਲੱਗਦੇ, ਕਬੂਤਰ ਵੀ ਨਹੀਂ ਉਡਾ ਸਕਦੇ। ਇੱਕ ਅੱਜ ਐਤਵਾਰ ਸੀਗਾ ਤੇ ਗੁਰੂ ਘਰ ਵੀ ਜਾਣਾ, ਹਨਾ। ਪਰ ਤੁਸੀਂ ਵੀਡੀਓ ਇਹ ਕੱਲ੍ਹ ਨੂੰ ਦੇਖੋਗੇ, ਹਨਾ, ਤੇ ਅੱਜ ਨਹੀਂ ਇਹ ਵੀਡੀਓ ਪੈਣੀ ਹੈ, ਕੱਲ੍ਹ ਨੂੰ ਪੈਣੀ ਆ। ਅੱਜ ਵੀਡੀਓ ਉਹ ਹੋਣੀ ਆ, ਇਹ ਆਪਾਂ ਜਿਹੜੀ ਦਰਵੇਸ਼ ਪਿੰਡ ਇੰਟਰਵਿਊ ਕੀਤੀ ਸੀ ਨਾ, ਉਹ ਵੀਡੀਓ ਅੱਜ ਆ ਜਾਣੀ ਆ, ਇਹ ਵੀਡੀਓ ਤੁਸੀਂ ਕੱਲ੍ਹ ਨੂੰ ਦੇਖੋਗੇ। ਤੇ ਇੱਕ ਗੱਲ ਹੋਰ ਬਾਬਿਓ, ਜਿੱਦਾਂ ਕਈ ਵੀਰ ਕਹਿੰਦੇ ਸੀ ਯਾਰ ਕਬੂਤਰ ਉੱਡਦੇ ਵੀ ਸਹੀ ਆ ਪਰ ਹਰੀਆਂ ਬਿੱਠਾਂ ਮਾਰਦੇ ਆ, ਕੀ ਚੱਕਰ ਆ, ਹਨਾ, ਵੀ ਖੁਰਾਕ ਵੀ ਪਚਾਉਂਦੇ ਆ ਸਾਰੇ। ਬਾਈ ਉਹਨਾਂ ਦਾ ਕਈ ਨਾ ਦਾਣਾ ਚੇਂਜ ਕਰਕੇ ਦੇਖੋ ਇੱਕ ਵਾਰੀ, ਸੋਇਆਬੀਨ ਦੀ ਦਾਲ ਲਿਆਓ ਜਾਂ ਛੋਲਿਆਂ ਦੀ ਦਾਲ ਆ, ਠੰਡਾ ਹੀ ਆ ਮੌਸਮ, ਥੋੜ੍ਹੀ ਥੋੜ੍ਹੀ ਦਾਣੇ ਪਾ ਕੇ ਦੇਖੋ ਇੱਕ ਵਾਰੀ, ਦਾਣਾ ਚੇਂਜ ਕਰੋ। ਕਈ ਵੇਲੇ ਕਿਸੇ ਦਾਣੇ ਨਾਲ ਹੀ ਉੱਦਾਂ ਦੀ ਕਣਕ ਮਾਰੀ ਜਾਂਦੇ, ਹਨਾ, ਸੋਰੀ ਬਿੱਠ ਮਾਰੀ ਜਾਂਦੇ ਕਣਕ ਨਾਲ ਜਾਂ ਇੱਦਾਂ ਦਾ ਕੋਈ ਦਾਣਾ। ਇੱਕ ਵਾਰੀ ਦਾਣਾ ਚੇਂਜ ਕਰਕੇ ਦੇਖੋ ਤੇ ਸ਼ਾਇਦ ਹੱਲ ਹੋਊਗਾ, ਸ਼ਾਇਦ ਨਹੀਂ 80-90% ਹੱਲ ਹੋਊਗਾ। ਹੁਣ ਜਿਹੜੀਆਂ ਆਪਣੀਆਂ ਕਬੂਤਰੀਆਂ ਸੀ ਆਹ ਵਾਲੀਆਂ ਵੱਡੀਆਂ, ਹਨਾ, ਤੇ ਇਹਨਾਂ ਨੂੰ ਮੈਂ ਇੱਕ ਦਿਨ ਦੇਖਿਆ ਇਹ ਸਾਰੀਆਂ ਹਰੀਆਂ ਬਿੱਠਾਂ ਮਾਰਦੇ ਸੀ, ਹਨਾ, ਪਰ ਦਾਣੇ ਨੂੰ ਵਧੀਆ ਖਾਂਦੇ, ਦਾਣਾ ਪਚਾਉਂਦੇ, ਹਾਜ਼ਮ ਵੀ ਕਰਦੇ ਸੀ, ਹਨਾ। ਉੱਪਰ ਵਾਲੇ ਖੁੱਡੇ ਜਿਹੜੇ ਵੱਡੇ ਆ, ਛੋਟੇ ਬੱਚੇ ਸਾਰੇ ਤਕਰੀਬਨ ਹੀ ਹਰੀਆਂ ਬਿੱਠਾਂ ਮਾਰਦੇ। ਮੈਂ ਇੱਕ ਦਿਨ ਛੋਲਿਆਂ ਦੀ ਦਾਲ ਪਈ ਸੀ ਤੇ ਕਣਕ ਹੋ ਗਈ ਖਤਮ, ਨਵੀਂ ਕੱਢਣੀ ਸੀਗੀ ਤੇ ਮੈਨੂੰ ਕੱਢਣ ਦਾ ਚੇਤਾ ਨਹੀਂ। ਮੈਂ ਕਿਹਾ ਚਲ ਹੁਣ ਥੋੜ੍ਹੀ ਬਾਹਲੀ ਘਟਦੀ ਸੀ ਵੀ ਚੱਲ ਕੱਢਣੀ ਕੀ ਆ।
ਤੇ ਮੈਂ ਛੋਲਿਆਂ ਦੀ ਦਾਲ ਪਈ ਸੀ, ਅੱਧਾ ਕੁ ਕਿੱਲੋ ਹੋਣੀ ਆ, ਤੇ ਕਿੱਲੋ ਕੁ ਸੋਇਆਬੀਨ ਦੀ ਦਾਲ ਸੀ। ਉਹਨਾਂ 'ਚੋਂ ਮੈਂ ਜਿੱਦਾਂ ਮਤਲਬ ਪਾਈਆ ਕੁ ਲਾ ਲਓ ਸੋਇਆਬੀਨ ਦੀ ਦਾਲ ਤੇ ਪਾਈਆ ਕੁ ਛੋਲਿਆਂ ਦੀ ਦਾਲ, ਹਨਾ, ਉਹਨੂੰ ਮਿਕਸ ਕਰਕੇ ਸਾਰੇ ਕਬੂਤਰਾਂ ਨੂੰ ਦਾਣੇ ਦੇ ਨਾਲ ਪਾਤਾ। ਅੱਧਾ ਦਾਣਾ ਹੈਗਾ ਸੀ, ਕਣਕ ਥੋੜ੍ਹੀ ਸੀਗੀ ਮਤਲਬ, ਪਾਤਾ। ਦੂਜੇ ਦਿਨ ਬਾਬੇ ਉਹ ਸਾਰੇ ਹੀ ਖੁੱਡਿਆਂ 'ਚ ਆਪਾਂ ਨੂੰ ਪੀਲੀਆਂ ਬਿੱਠਾਂ ਮਿਲਦੀਆਂ ਪਈਆਂ, ਸਾਰੇ ਕਬੂਤਰ ਪੀਲੀਆਂ ਬਿੱਠਾਂ ਮਾਰਦੇ ਆ। ਇਹਦਾ ਪਤਾ ਨਹੀਂ ਕੋਈ ਵੀ ਕੀ ਸੂਤ ਆ ਜਾਣਾ ਕੀ ਨਹੀਂ। ਜੇ ਕਬੂਤਰ ਤੰਦਰੁਸਤ ਆ, ਢਿੱਲੇ ਮੱਠੇ ਨਹੀਂ ਆ, ਤੇ ਆਹ ਦਿਨਾਂ ਦੇ ਵਿੱਚ ਮਾਰਦੇ, ਹੋ ਸਕਦਾ ਕਣਕ ਨਾਲ ਵੀ ਮਾਰਦੇ ਹੋਣ ਜਾਂ ਕਿੱਦਾਂ ਵੀ ਕਰਕੇ, ਹਨਾ, ਕਿਉਂਕਿ ਨਵੀਂ ਕਣਕ ਸਾਰਿਆਂ ਨੇ ਸ਼ੁਰੂ ਕਰ ਲਈ ਤਕਰੀਬਨ ਹੀ, ਹੁਣ ਮੈਂ ਵੀ ਕੀਤੀ ਆ, ਹਨਾ, ਵੀ ਨਵੀਂ ਕਣਕ ਪਾਉਂਦੇ ਆ, ਪਰ ਉਹ ਠੀਕ ਆ। ਪਰ ਹੁਣ ਮੈਂ ਜਿੱਦਣ ਦੀ ਆਹ ਦਾਲ ਦੂਲ ਨਾਲ ਪਾਉਣੀ ਸ਼ੁਰੂ ਕੀਤੀ ਆ, ਹੁਣ ਉਹ ਬਿੱਠਾਂ ਪੀਲੀਆਂ ਮਾਰਦੇ ਆ। ਤੇ ਨਾਲ ਟੈਰਾਮਾਈਸਿਨ ਦਾ ਕੈਪਸੂਲ ਤੇ ਇੱਕ ਬੀਕਾਸੂਲ ਦਾ ਕੈਪਸੂਲ, ਹਨਾ। ਮੈਂ ਜਿੱਦਾਂ ਮੇਰੇ ਹਿਸਾਬ ਨਾਲ ਮੇਰੇ ਜਿੰਨੇ ਕੁ ਖੁੱਡੇ ਹੈਗੇ ਆ, ਆਪਣੇ ਕੋਲ ਖੁੱਡੇ ਹੈਗੇ ਨੌ ਖੁੱਡੇ, ਹਨਾ, ਨੌਆਂ ਖੁੱਡਿਆਂ ਦੇ ਹਿਸਾਬ ਨਾਲ ਮੈਂ ਤਿੰਨ ਕੈਪਸੂਲ ਟੈਰਾਮਾਈਸਿਨ ਦੇ ਤੇ ਤਿੰਨ ਬੀਕਾਸੂਲ ਦੇ ਪਾਣੀ 'ਚ ਘੋਲ ਕੇ ਤੁਹਾਡੇ ਸਾਹਮਣੇ ਹੀ ਉੱਦਣ ਪਾਏ ਸੀ, ਹਨਾ। ਇੱਕ ਵਾਰੀ ਉਹ ਕੀਤਾ ਸੀ, ਨਾਲ ਉਹ ਕਰ ਲਿਓ ਤੇ ਬਾਕੀ ਨਾਲ ਮੈਂ ਆਹ ਦਾਣੇ ਦੂਣੇ ਬਦਲੇ, ਹਨਾ। ਹੁਣ ਦਾਣਾ ਬਦਲ ਹੀ ਦੇਵਾਂਗੇ, ਬੱਚੇ ਬੁੱਚੇ ਪਲਾਉਣੇ ਆ ਗਾਂਹ, ਤੇ ਉਹ ਵੀ ਡਾਈਟ ਦੇ ਪਾ ਦੂੰਗਾ ਵੀ ਕਿਹੜਾ ਦਾਣਾ ਪਾਉਣਾ ਕਿਹੜਾ ਨਹੀਂ, ਕਿਹੜੇ ਸਮਿਆਂ 'ਚ ਕਿਹੜਾ ਦਾਣਾ ਪਾਉਣਾ ਚਾਹੀਦਾ। ਕੱਲ੍ਹ ਦੀ ਵੀਡੀਓ 'ਚ ਆਪਾਂ ਉਹ ਵੀ ਦੱਸਾਂਗੇ, ਹਨਾ। ਤੇ ਆਜੋ ਫੇਰ, ਹਨਾ, ਕਰੀਏ ਸ਼ੁਰੂ ਗੱਲਬਾਤ ਜਿਹੜੀ ਵੀ ਕਰਨੀ ਆ, ਤੇ ਦਿਖਾਈਏ ਕਬੂਤਰ Kabutar ਤੁਹਾਨੂੰ।
ਕਰੋ ਬਾਬਿਓ।
ਸਾਰੀਆਂ ਪੀਲੀਆਂ ਬਿੱਠਾਂ ਆ, ਕੈਮਰੇ 'ਚ ਹੁਣ ਪਤਾ ਨਹੀਂ ਕੀ ਦੇ, ਸਭ ਪੀਲੀਆਂ ਬਿੱਠਾਂ, ਜਿਹੜੀ ਕਣਕ ਵਾਲੀ ਬਿੱਠ ਹੁੰਦੀ ਉਹਦੇ ਨਾਲ ਦੀ ਬਿੱਠ ਆ ਜਿੰਨੀਆਂ ਵੀ ਕਬੂਤਰੀਆਂ ਸੀ, ਹਨਾ। ਤੇ ਕਬੂਤਰੀ ਜਿਹੜੀ ਆਪਣੀ ਗਵਾਚੀ ਬਾਬੇ ਉਹ ਆ ਜਾਵੇ, ਉੱਦਾਂ ਤਾਂ ਮੈਂ ਉਹਦੀ ਭੈਣ ਲਾਈ ਹੁਣ ਉਸ ਕਬੂਤਰ ਨਾਲ, ਹਨਾ, ਇੱਕ ਦੋ ਝੋਲੀਆਂ ਉਹਨਾਂ ਲੈ ਲਾਂਗੇ ਤੇ ਉਹ ਵੀ ਆ ਜੂਗੀ ਤਾਂ ਸਭ ਤੋਂ ਵਧੀਆ ਹੀ ਆ, ਹਨਾ। ਤੇ ਲਾ ਲੂ ਦਿਆਂਗੇ, ਚੱਕ ਦਿਆਂਗੇ ਫੱਟੇ। ਉਹ ਚਿੜੀਓ, ਤੁਸੀਂ ਵੀ ਕੋਈ ਆਂਡਾ ਬੱਚਾ ਦੇ ਦਿਓ। ਹਾਂ, ਕੀ ਲੈਣਾ ਬਾਬੇ? ਦਾਣਾ ਦੂਣਾ ਮੰਗਦੀਆਂ ਲੱਗਦੀਆਂ, ਇਹਨਾਂ ਨੂੰ ਦਾਣਾ ਪਾਈਏ। ਬੱਚੇ ਬੁੱਚੇ ਕੱਢੇ ਇਹਨਾਂ ਨੇ ਕਿ ਨਹੀਂ? ਨਹੀਂ ਬਈ। ਆਹ ਬੜੀ ਹੁੰਦੀ ਹੈ ਇੱਕ ਹਰੀ ਜੀ ਤੇ ਇੱਕ ਜਾਮਣੀ ਜੀ ਸ਼ਾਇਦ, ਹਨਾ। ਇੱਕ ਆਹ ਬੜੀ ਆ ਹੁਣ ਇੱਧਰ ਪੀਲੀ ਜੀ, ਇਹ ਸ਼ਾਇਦ ਆਂਡਾ ਉਂਡਾ ਦੇ ਦੇਣ। ਚਲੋ ਬਾਬਾ, ਇਹਨਾਂ ਨੇ ਚੌਲਾਂ ਦੀ ਆਪਾਂ ਰੱਖੇ ਆ ਨਾ ਚੌਲ ਸਾਬਤੀ ਜਿਹੜੇ, ਤੇ ਆਹ ਜਿੰਨੇ ਵੀ ਆਪਾਂ ਘੋੜੀ ਖੜਨੀ ਥੱਲੇ ਆ, ਪੈਪ ਪੂਪ ਚੱਕ ਕੇ ਅੰਦਰ ਰੱਖ ਦਿਆਂਗੇ। ਤੇ ਇੱਥੋਂ ਤਾਂ ਤੁਹਾਨੂੰ ਦੱਸਿਆ ਸੀ ਉਦੋਂ ਮੈਂ ਸਮਾਨ ਚੁਕਾ ਤਾ ਸਾਰਾ ਹੀ ਉੱਪਰੋਂ, ਹੁਣ ਐਨ ਖਾਲੀ ਆ ਬਸ। ਆ ਹੁਣ ਮਿਸਤਰੀਆਂ ਮੁਸਤਰੀਆਂ ਦਾ ਹੀ ਸਮਾਨ ਸਮੂਨ ਖਿਲਰਿਆ, ਤੇ ਜਿਹੜੇ ਡੰਡੇ ਆ ਇਹ ਆਪਣੇ ਜਿਹੜੇ ਬਹਿਣ ਬੂਹਣ ਨੂੰ ਕਬੂਤਰਾਂ ਦੇ ਅੰਦਰ ਲਾਉਣੇ ਉਹ ਲਾ ਦਈਏ, ਹਨਾ। ਆ ਇੱਥੇ ਪਏ ਆ ਤੇ ਆ ਪਾ ਦਈਏ ਦਾਣਾ ਉਹਨਾਂ ਨੂੰ ਵਿਚਾਰੀਆਂ। ਇਹ ਮੈਂ ਤਾਂ ਦੇਖਿਆ ਸੀ, ਉਹ ਮੈਂ ਕਿਹਾ ਸੂਰਜਮੁਖੀਆ ਜਿਹਾ ਉੱਦਾਂ ਹੀ ਪਿਆ, ਪਰ ਉਹ ਖਾ ਲਿਆ ਸੀ ਉਹਨਾਂ ਨੇ ਵਿੱਚੋਂ ਵਿੱਚੋਂ ਦਾਣਾ ਕੱਢ ਕੁੱਢ ਕੇ ਨਾ। ਤੇ ਹੁਣ ਪਾਇਆ ਇਹਨਾਂ ਨੂੰ ਦਾਣਾ, ਹੁਣ ਖਾ ਲੂਗੀਆਂ ਵਿਚਾਰੀਆਂ। ਇਹਨਾਂ ਦਾ ਵੱਡਾ ਕੇਜ ਬਣਾਉਂਦੇ ਆ ਹੁਣ, ਐਦਾਂ ਨਹੀਂ ਸਵਾਦ, ਬਟ ਸੋਹਣੇ ਤਰੀਕੇ ਨਾਲ ਰੱਖਦੇ ਆ। ਤੇ ਉਹ ਕਬੂਤਰੀ ਉਹ ਟਾਵਰ ਤੇ ਬੈਠੀ ਆਪਣੀ, ਇਹ ਉਹ ਵਾਲੇ ਤੇ, ਕਿਤੇ ਉਧਰੋਂ ਉੱਡ ਉੱਡ ਕੇ ਇੱਧਰ ਆ ਜੇ ਨਾ ਟਾਵਰ ਤੇ ਕਿਤੇ, ਤਾਂ ਫਿਰ ਤਾਂ ਘਰ ਨੂੰ ਆ ਜਾਊਗੀ ਵਾਪਸ। ਹੁਣ ਉਹਦਾ ਵੀ ਜ਼ੋਰ ਲੱਗਾ ਹੋਣਾ, ਜਾਂ ਤਾਂ ਕਿਤੋਂ ਦਾਣਾ ਪਾਣੀ ਖਾਣ ਲੱਗ ਪਈ ਹੋਊਗੀ, ਕਿਉਂਕਿ ਗਰਮੀ ਨਹੀਂ ਨਾ ਪਈ, ਤੇ ਜੇ ਤਾਂ ਧੁੱਪ ਧੁੱਪ ਲੱਗਦੀ ਫਿਰ ਤਾਂ ਪਾਣੀ ਪੂਣੀ ਨੂੰ ਸ਼ਾਇਦ ਘਰ ਨੂੰ ਆ ਜਾਂਦੀ। ਤੇ ਤਾਂਹੀਓ ਇਹ ਕਬੂਤਰੀ ਉੱਥੇ ਉੱਡੀ ਅੱਡੀ ਜਾਂਦੀ, ਪਾਣੀ ਖੱਤਿਆਂ ਖੁੱਤਿਆਂ ਚੋਂ ਪੀ ਜਾਂਦੀ ਹੋਣੀ ਆ। ਫੜਨਾ ਜ਼ਰੂਰ ਹੈ ਇੱਕ ਦੋ ਦਿਨਾਂ 'ਚ, ਨਹੀਂ ਤਾਂ ਇਹ ਜੰਗਲੀਆਂ ਨਾਲ ਰਲ ਜਾਣੀ ਆਪਣੀ ਕਬੂਤਰੀ।